ਪੱਤਰਕਾਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਤੁਸੀਂ ਸੰਯੁਕਤ ਕਿਸਾਨ ਮੋਰਚੇ ਦੇ ਪੀਸੀ ਰਿਕਾਰਡ ਕਰਨ ਪਹੁੰਚੇ ਹੋ। ਅੱਜ ਸੰਯੁਕਤ ਕਿਸਾਨ ਮੋਰਚੇ ਨੇ ਪਾਣੀ ਦੇ ਮੁੱਦੇ ਨੂੰ ਗੰਭੀਰਤਾ ਨਾਲ ਲੈਂਦੇ ਹੋਏ, ਪਿਛਲੇ ਦਿਨਾਂ 'ਚ ਲਗਾਤਾਰ ਜਿਹੜੇ ਅਖਬਾਰਾਂ 'ਚ ਖਬਰਾਂ ਚੱਲ ਰਹੀਆਂ ਨੇ ਕਿ ਪਾਣੀ ਮੁੱਕ ਗਿਆ, ਪਾਣੀ ਥੱਲੇ ਗਿਆ ਚਲਾ, punjab ਦਾ ਪਾਣੀ ਖਤਮ ਹੋ ਗਿਆ, ਟੀਵੀ ਤੇ ਲਗਾਤਾਰ ਖਬਰਾਂ ਨੇ, punjab ਦੇ ਵਿੱਚ ਕਾਫੀ ਸਮੱਸਿਆ ਆਈ ਹੋਈ ਖੇਤੀ ਦੇ ਵਿੱਚ, ਤਾਂ ਉਸ ਨੂੰ ਗੰਭੀਰਤਾ ਨਾਲ ਲੈਂਦਿਆਂ ਹੋਇਆਂ ਉਸ ਮਸਲੇ ਤੇ ਅੱਜ ਸੈਮੀਨਾਰ ਕਰਾਇਆ ਗਿਆ ਸੰਯੁਕਤ ਕਿਸਾਨ ਮੋਰਚੇ ਵੱਲੋਂ, ਜਿਸ ਦੇ ਵਿੱਚ ਪੰਜ ਜਿਹੜੇ ਖੇਤੀਬਾੜੀ ਮਾਹਰ ਤੇ ਪਾਣੀ ਦੇ ਮਾਹਰ ਅਸੀਂ ਬੁਲਾਏ ਸੀ, ਜਿਹਦੇ 'ਚ ਏਜੰਡਾ ਇਹ ਸੀ ਦਰਿਆਵਾਂ ਦਾ ਪਾਣੀ ਅਤੇ ਧਰਤੀ ਹੇਠਲਾ ਪਾਣੀ। ਤਾਂ ਉਹਦੇ ਤੇ ਪੀਏਯੂ ਦੇ ਜਿਹੜੇ ਪੰਜ ਮਾਹਰ ਤੇ ਡਾਕਟਰ ਪਹੁੰਚੇ ਸੀ, ਉਹਦੇ 'ਚ ਕਾਹਨ ਸਿੰਘ ਪੰਨੂ ਸਾਹਿਬ, ਡਾਕਟਰ ਅਜਮੇਰ ਸਿੰਘ, ਡਾਕਟਰ ਰਜੇਸ਼ ਵਸ਼ਿਸ਼ਟ ਅਤੇ ਹਾਈ ਕੋਰਟ ਦੇ ਮਾਹਰ ਵਕੀਲ ਰਾਜਵਿੰਦਰ ਬੈਂਸ, ਜਿਹੜੇ ਇਸ ਪਾਣੀ ਦੇ ਮਸਲੇ ਤੇ ਪੂਰੀ ਜਾਣਕਾਰੀ ਜਿਹੜੀ ਸਾਡੇ ਸੰਯੁਕਤ ਕਿਸਾਨ ਮੋਰਚੇ ਨਾਲ ਸਾਂਝੀ ਕਰਕੇ ਗਏ ਨੇ। ਉਹਨਾਂ ਦੀ ਜਾਣਕਾਰੀ ਤੋਂ ਬਾਅਦ ਪਾਣੀ ਦੀਆਂ ਕੀ ਸਮੱਸਿਆ ਨੇ, punjab ਨੂੰ ਕੀ ਸਮੱਸਿਆ ਨੇ, ਦਰਿਆਈ ਪਾਣੀ ਦੀ ਕੀ ਸਮੱਸਿਆ ਹੈ, ਧਰਤੀ ਹੇਠਲਾ ਪਾਣੀ ਦਾ ਕੀ ਸਮੱਸਿਆ ਹੈ, ਉਹਦੇ ਤੇ ਅਸੀਂ ਜਿਹੜੇ ਨੌ ਰੈਜ਼ੋਲੂਸ਼ਨ ਪਾਸ ਕੀਤੇ ਨੇ, ਉਹਦੇ ਬਾਰੇ ਜਿਹੜੀ ਜਾਣਕਾਰੀ ਉਹ ਰਾਜੇਵਾਲ ਸਾਹਿਬ ਸਾਂਝੀ ਕਰਨਗੇ। ਹਾਂਜੀ।
ਬਹੁਤ ਧੰਨਵਾਦ ਦੋਸਤੋ। ਅੱਜ ਇਸ ਸੈਮੀਨਾਰ ਤੋਂ ਬਾਅਦ ਜਿਹੜੇ ਰੈਜ਼ੋਲੂਸ਼ਨ ਅਸੀਂ ਪਾਸ ਕੀਤੇ, ਉਹ ਇਸ ਤਰ੍ਹਾਂ ਨੇ। punjab ਇੱਕ ਰਾਈਪੇਰੀਅਨ ਸੂਬਾ ਹੈ, ਜਿੱਥੇ ਜਿਹੜਾ ਰਾਈਪੇਰੀਅਨ ਪ੍ਰਿੰਸੀਪਲ ਦੇ ਮੁਤਾਬਕ ਆਪਣੇ ਦਰਿਆਵਾਂ ਦੇ ਪਾਣੀਆਂ ਦਾ ਕੁਦਰਤੀ ਮਾਲਕ punjab ਹੈ। ਪਾਣੀਆਂ ਦੀ ਇਸ ਮਾਲਕੀ ਦਾ ਹੱਕ ਜਿਹੜਾ ਹੈ, ਉਹ ਕਿ punjab ਲਈ ਬਹਾਲ ਕੀਤਾ ਜਾਣਾ ਚਾਹੀਦਾ ਹੈ। ਇਸ ਲਈ ਜਿੰਨੇ ਹੁਣ ਤੱਕ ਸਮਝੌਤੇ ਹੋਏ ਨੇ ਜਾਂ ਅਵਾਰਡ ਹੋਏ ਨੇ, ਉਹ ਸਾਰੇ ਗੈਰ ਸੰਵਿਧਾਨਕ ਨੇ, ਉਹ ਸਾਰੇ ਰੱਦ ਕੀਤੇ ਜਾਣ। punjab ਪੁਨਰਗਠਨ ਐਕਟ ਦੀਆਂ ਧਾਰਾਵਾਂ 78, 79 ਤੇ 80 ਰੱਦ ਕੀਤੀਆਂ ਜਾਣ। ਸੰਵਿਧਾਨ ਦੀ ਧਾਰਾ 17(2) ਅਨੁਸਾਰ ਪਾਣੀ ਸਟੇਟ ਸਬਜੈਕਟ ਹੈ, ਇਸ ਲਈ ਕੇਂਦਰ ਨੂੰ ਇਸ ਵਿੱਚ ਸਿਰਫ ਉਦੋਂ ਹੀ ਦਖਲਅੰਦਾਜ਼ੀ ਕਰਨੀ ਚਾਹੀਦੀ ਹੈ ਜਦੋਂ ਰਾਈਪੇਰੀਅਨ ਰਾਜਾਂ ਦਾ ਝਗੜਾ ਹੋਵੇ। ਇੱਥੇ ਕੋਈ punjab ਦੇ ਨਾਲ ਕੋਈ ਰਾਈਪੇਰੀਅਨ ਸਟੇਟ ਹੈ ਨਹੀਂ, ਇਸ ਕਰਕੇ ਕੇਂਦਰ ਨੂੰ ਦਖਲ ਨਹੀਂ ਦੇਣਾ ਚਾਹੀਦਾ। ਜੇਕਰ punjab ਕੋਲ ਵਾਧੂ ਪਾਣੀ ਹੋਵੇ ਤਾਂ ਕਿਸੇ ਹੋਰ ਰਾਜ ਨੂੰ ਦਿੱਤਾ ਜਾ ਸਕਦਾ ਹੈ। ਮੌਜੂਦਾ ਦੌਰ ਵਿੱਚ ਕਿੰਨਾ ਪਾਣੀ ਉਪਲਬਧ ਹੈ, ਇਹ ਮਾਪਿਆ ਜਾਣਾ ਚਾਹੀਦਾ ਹੈ। ਇਸੇ ਲਈ ਸਾਰੇ ਹੱਕ ਰਾਈਪੇਰੀਅਨ ਸੂਬਾ ਹੋਣ ਕਾਰਨ punjab ਕੋਲ ਸੁਰੱਖਿਅਤ ਹੋਣੇ ਚਾਹੀਦੇ ਹਨ। ਜਿਸ ਰਾਜ ਨੇ ਪਾਣੀ ਲੈਣਾ ਹੈ, ਉਹ punjab ਨਾਲ ਕੰਟਰੈਕਟ ਕਰਕੇ ਕੀਮਤ ਤੈਅ ਕਰਕੇ ਲੈ ਸਕਦਾ ਹੈ। ਨੰਬਰ 5, punjab ਅੰਦਰ ਉਪਲਬਧ ਪਾਣੀ ਦੀ ਠੀਕ ਸੰਭਾਲ ਅਤੇ ਵਰਤੋਂ ਨੂੰ ਯਕੀਨੀ ਬਣਾਇਆ ਜਾਵੇ। ਅਜਾਈਂ ਜਾ ਰਹੇ ਪਾਣੀ ਨੂੰ ਬਚਾਉਣ ਵਾਸਤੇ ਡੈਮਾਂ ਦੇ ਗੇਟਾਂ ਦੀ ਮੁਰੰਮਤ ਕੀਤੀ ਜਾਵੇ। ਹਰ ਖੇਤ ਤੱਕ ਨਹਿਰੀ ਪਾਣੀ ਪਹੁੰਚਾਉਣ ਲਈ ਨਵੀਆਂ ਨਹਿਰਾਂ ਕੱਢੀਆਂ ਜਾਣ, ਖਾਲ ਪੱਕੇ ਕੀਤੇ ਜਾਣ। ਹਰ ਘਰ ਨੂੰ ਪੀਣ ਵਾਸਤੇ ਸਾਫ਼ ਪਾਣੀ ਮੁਹੱਈਆ ਕਰਵਾਇਆ ਜਾਵੇ। ਅਜਾਈਂ ਜਾ ਰਹੇ ਪਾਣੀ ਨੂੰ ਰੀਚਾਰਜ ਕਰਨ ਵਾਸਤੇ ਬੋਰ ਕੀਤੇ ਜਾਣ। ਡੈਮ ਸੇਫਟੀ ਐਕਟ ਰੱਦ ਕੀਤਾ ਜਾਵੇ। ਪਾਣੀ ਨੂੰ ਜ਼ਹਿਰੀਲਾ ਕਰ ਰਹੀਆਂ ਫੈਕਟਰੀਆਂ, ਸੀਵਰੇਜ ਵਗੈਰਾ ਦਾ ਪਾਣੀ ਦਰਿਆਵਾਂ ਅਤੇ ਨਹਿਰਾਂ ਵਿੱਚ ਪੈਣਾ ਬੰਦ ਕੀਤਾ ਜਾਵੇ। ਨੰਬਰ 9, ਪਾਣੀ ਬਚਾਉਣ ਲਈ ਫਸਲੀ ਵਿਭਿੰਨਤਾ ਨੂੰ ਉਤਸ਼ਾਹਤ ਕੀਤਾ ਜਾਵੇ। ਇਸ ਵਾਸਤੇ ਸਾਰੀਆਂ ਫਸਲਾਂ ਦੀ MSP ਤੇ ਖਰੀਦ ਦੀ ਗਰੰਟੀ ਕੀਤੀ ਜਾਵੇ। ਇਹ 9 ਰੈਜ਼ੋਲੂਸ਼ਨ ਅੱਜ ਅਸੀਂ ਕੀਤੇ ਨੇ। ਤੇ ਹੋਰ ਤੁਸੀਂ ਕੁਝ ਕਹੋਗੇ?
ਹਾਂ, ਮੈਂ ਵੀ ਸਾਰੇ ਮੀਡੀਆ ਦਾ ਬੜਾ ਧੰਨਵਾਦ ਕਰਦੇ ਹਾਂ।
ਸਤਨਾਮ ਸਿੰਘ ਅਜਨਾਲਾ ਜੀ, ਕਰ ਲਓ ਆਉਣੇ।
ਹਾਂ, ਮੀਡੀਆ ਦਾ ਬੜਾ ਧੰਨਵਾਦ ਕਰਦੇ ਹਾਂ। ਅੱਜ ਸੰਯੁਕਤ ਕਿਸਾਨ ਮੋਰਚੇ ਨੇ ਕਾਫੀ ਦੇਰ ਪਹਿਲਾਂ ਫੈਸਲਾ ਕੀਤਾ ਸੀ ਵੀ ਆਪਣੇ ਸਾਥੀਆਂ ਨੂੰ, ਮੀਡੀਆ ਨੂੰ, ਹੋਰ ਜਿਹੜੇ ਲੋਕ ਨੇ ਉਹਨਾਂ ਦੇ ਨਾਲ ਇੱਕ ਗੋਸ਼ਟੀ ਕਰਕੇ, ਸੈਮੀਨਾਰ ਕਰਕੇ, ਚੇਤਨਤਾ ਕਰਕੇ ਲੋਕਾਂ ਦੇ ਵਿੱਚ ਇਸ ਮੁੱਦੇ ਨੂੰ ਲਿਆ ਜਾਵੇ। ਇਹ ਵੇਖੋ, ਦੁਨੀਆ ਦੇ ਵਿੱਚ ਪਹਿਲੀ ਗੱਲ ਆ ਕਿ ਜਿਹੜੇ ਤਿੰਨ ਦਰਿਆ ਨੇ punjab ਦੇ, ਉਹ ਤਿੰਨ ਦਰਿਆਵਾਂ ਦਾ ਨਾ ਹਰਿਆਣੇ ਨਾਲ ਕੋਈ ਤਅੱਲਕ ਆ ਤੇ ਨਾ ਕੋਈ ਰਾਜਸਥਾਨ ਨਾਲ ਤਅੱਲਕ ਆ। ਜਿਹੜੇ ਹਰਿਆਣੇ ਵਿੱਚ ਦਰਿਆ ਵਗਦੇ ਨੇ, ਉਹ ਸਾਡੇ ਵਿੱਚ ਨਹੀਂ ਆਉਂਦੇ, ਸਾਡੇ ਦਰਿਆ ਉਹਨਾਂ ਵਿੱਚ ਨਹੀਂ ਆਉਂਦੇ। ਇਸ ਕਰਕੇ ਜਿਹੜਾ ਇੰਟਰਨੈਸ਼ਨਲ ਤੇ ਨੈਸ਼ਨਲ ਰਾਈਪੇਰੀਅਨ ਕਾਨੂੰਨ ਆ, ਜਿਸ ਤਰ੍ਹਾਂ ਰਾਜੇਵਾਲ ਜੀ ਨੇ ਦੱਸਿਆ, ਅੱਜ ਮਾਹਰਾ ਨੇ ਵੀ ਕਿਹਾ, ਉਹਦੇ ਮੁਤਾਬਕ punjab ਨੂੰ ਜਿਹੜਾ ਉਹ ਰਾਈਪੇਰੀਅਨ ਐਕਟ ਦੇ ਅਨੁਸਾਰ ਸਾਨੂੰ ਪਾਣੀ ਨਹੀਂ ਮਿਲਿਆ।
ਰਮਿੰਦਰ ਨੂੰ ਭੇਜ ਦਿੰਦਾ ਇੱਥੇ, ਰਮਿੰਦਰ ਨੂੰ ਇੱਥੇ ਭੇਜ ਦੇਣਾ।
ਤੁਸੀਂ ਹੈਰਾਨ ਹੋ ਜਾਓਗੇ ਮੀਡੀਆ ਵਾਲੇ। ਅਸੀਂ ਲੋਕਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਵੀ punjab ਨੂੰ ਇਹਨਾਂ ਦਰਿਆਵਾਂ ਤਿੰਨਾਂ ਦਾ 14.22 ਮਿਲੀਅਨ ਇਹ ਜਿਹੜਾ ਲੱਖ ਏਕੜ, ਯਾਨੀ 1 ਏਕੜ ਦੇ ਵਿੱਚ 1 ਫੁੱਟ ਪਾਣੀ ਬਣਾ ਲਈਏ ਤੇ ਉਹਨੂੰ 1 ਫੁੱਟ ਕਹਿੰਦੇ ਆ, ਯਾਨੀ 14.22 ਮਿਲੀਅਨ ਏਕੜ ਫੁੱਟ punjab ਕੋਲ ਆ ਤੇ 19 ਲੱਖ ਮਿਲੀਅਨ ਏਕੜ ਫੁੱਟ ਉਹ ਹਰਿਆਣੇ ਤੇ ਇੱਧਰ ਆਪਣਾ ਰਾਜਸਥਾਨ ਨੂੰ ਜਾ ਰਿਹਾ। ਇਹ ਕਦੀ ਦੁਨੀਆ ਤੇ ਨਹੀਂ ਹੋਇਆ। ਜਿੰਨੇ ਟ੍ਰਿਬਿਊਨਲ ਬਣਦੇ ਰਹੇ ਆ, ਜਿੰਨੀਆਂ ਸਮਝੌਤੇ ਹੁੰਦੇ ਰਹੇ, ਰਾਜੀਵ ਲੌਂਗੋਵਾਲ ਦਾ ਸਮਝੌਤਾ, ਉਹ ਸਾਰੇ ਸਮਝੌਤੇ ਜਿਹੜੇ ਆ ਉਹ punjab ਦੇ ਵਿਰੁੱਧ ਗਏ। ਸੋ ਅੱਜ ਜਿਹੜਾ ਰਾਜੇਵਾਲ ਜੀ ਨੇ ਕਿਹਾ, ਮੈਂ ਉਹ 'ਤੇ ਤਾਈਦ ਕਰਦਾ ਵਾਂ। ਅੱਜ ਅਸੀਂ ਮੰਗ ਕਰ ਲਈ ਆ ਕਿ ਉਹ ਸਾਰੇ ਸਮਝੌਤੇ ਰੱਦ ਕੀਤੇ ਜਾਣ। ਵੈਸੇ ਵੀ ਇੱਕ ਜਨਰਲ ਲਾ ਵੀ ਹੈਗਾ ਵੀ 25 ਸਾਲ ਜਿਹੜਾ ਕਾਨੂੰਨ ਬਣਿਆ ਹੋਵੇ, ਉਸ ਕਾਨੂੰਨ ਤੇ ਦੁਬਾਰਾ ਨਜ਼ਰਸਾਨੀ ਹੋ ਸਕਦੀ ਹੈ। ਸੋ ਅੱਜ ਅਸੀਂ ਇਹ ਵੀ ਮੰਗ ਕਰਦੇ ਹਾਂ ਵੀ ਸਾਡੀ ਜਿਹੜੀ punjab ਵਿਧਾਨ ਸਭਾ, punjab ਦੀ ਸਰਕਾਰ ਆ, ਉਹ ਲੋਕਾਂ ਦੀਆਂ ਭਾਵਨਾ ਨੂੰ ਵੇਖਦਿਆਂ ਹੋਇਆਂ, ਜੇ punjab ਜਿਉਂਦਾ ਵਾ ਤੇ ਪਾਣੀਆਂ ਦੇ ਸਿਰ ਤੇ ਜਿਉਂਦਾ ਵਾ। ਸਾਨੂੰ ਕੁਦਰਤ ਨੇ ਦੋ ਚੀਜ਼ਾਂ ਦਿੱਤੀਆਂ ਜਿਹੜੀਆਂ ਫ੍ਰੀ ਆਫ ਕਾਸਟ ਆ, ਇੱਕ ਹਵਾ, ਇੱਕ ਪਾਣੀ। ਪਾਣੀ ਸਾਡਾ ਗੁਰੂ ਆ, ਹਵਾ ਸਾਡੀ ਜਿਹੜੀ ਆ ਉਹ ਸਾਹ ਦਾ ਸਾਰਾ ਕੰਮ ਕਰਦੀ। ਸੋ ਇਸ ਕਰਕੇ ਸਾਡਾ ਵੀ ਇਹ ਫਰਜ਼ ਬਣਦਾ, ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਅਸੀਂ ਪਾਣੀ ਛੱਡ ਕੇ ਜਾਣਾ ਵਾ, ਇਹ ਨਹੀਂਗਾ ਵੀ ਅਸੀਂ ਵਰਤਣਾ ਵਾ। ਸੋ ਉਹਦੇ ਲਈ ਇਹ ਗੋਸ਼ਟੀ ਹੋਈ ਆ, ਬੜੀ ਕਾਰਗਰ ਗੋਸ਼ਟੀ ਸੀ। ਇਸ ਗੋਸ਼ਟੀ ਤੋਂ ਬਾਅਦ ਅਸੀਂ ਆਉਣ ਵਾਲੇ ਸਮੇਂ 'ਚ ਕਿਹੜਾ ਐਕਸ਼ਨ ਜਾਂ ਕਿਹੜਾ ਪ੍ਰੋਗਰਾਮ ਬਣਾਉਂਦੇ ਆ, ਉਹ ਅਸੀਂ ਕਰਾਂਗੇ। ਅੱਜ ਕੋਈ ਵੀ ਐਸੀ ਗੱਲ ਨਹੀਂ ਰਹੀ ਜਿਹੜੀ ਪਾਣੀਆਂ ਦੇ ਬਾਰੇ ਨਾ ਹੋਈ ਹੋਵੇ। ਇੱਥੋਂ ਤੱਕ ਵੀ ਹੋਈ ਆ ਵੀ ਸ਼ਹਿਰੀਆਂ ਨੂੰ 750 ਜਿਹੜਾ ਵਾ ਰੋਜ਼ ਦਾ ਲੀਟਰ ਪਾਣੀ ਜਿਹੜਾ ਵਾ ਨਾ, 150 ਲੀਟਰ ਰੋਜ਼ ਦਾ ਪਾਣੀ, ਇਸੇ ਤਰ੍ਹਾਂ ਪਿੰਡਾਂ ਦੇ ਵਿੱਚ 105 ਲੀਟਰ ਪਾਣੀ ਜਿਹੜਾ ਵਾ, ਜਿੰਨਾ ਸਾਡੀਆਂ ਫਸਲਾਂ ਨੂੰ ਚਾਹੀਦਾ ਉਹਦੇ ਮੁਤਾਬਕ ਸਾਡੇ ਕੋਲ ਪਾਣੀ ਨਹੀਂ ਹੈ, ਪਾਣੀ ਨਹੀਂ ਹੈਗਾ। ਪਾਣੀ ਇਸੇ ਕਰਕੇ ਨਹੀਂ ਹੈਗਾ ਵੀ ਸਾਡਾ ਪਾਣੀ ਪਿਛਲਿਆਂ ਸਮਝੌਤਿਆਂ ਦੇ ਨਾਲ ਦੂਸਰਿਆਂ ਸੂਬਿਆਂ ਨੂੰ ਦੇ ਦਿੱਤਾ ਸੀ। ਦੂਸਰਿਆਂ ਸੂਬਿਆਂ ਦੇ ਵਿਰੋਧੀ ਨਹੀਂ ਗੇ, ਸਾਡੇ ਕੋਲ ਵੱਧ ਪਾਣੀ ਹੋਊਗਾ। ਅੱਜ ਅਸੀਂ ਰੈਜੂਲੇਸ਼ਨ ਕੀਤਾ ਵਾ ਕਿ ਉਸ ਰੈਜੂਲੇਸ਼ਨ ਦੇ ਵਿੱਚ ਵੱਧ ਹੋਊਗਾ, ਅਸੀਂ ਉਹਨਾਂ ਨਾਲ ਸਮਝੌਤਾ ਕਰਕੇ ਉਹਦੇ ਚਾਰਜ ਜਿਹੜੇ ਮਿੱਥ ਕੇ ਉਹਨਾਂ ਨੂੰ ਪਾਣੀ ਦੇਵਾਂਗੇ। ਇਹ ਅੱਜ ਸਾਰੀ ਗੋਸ਼ਟੀ ਹੋਈ ਹੈ।
ਹਰਦੇਵ ਸਿੰਘ ਸੰਧੂ ਸਾਹਿਬ ਜੀ।
ਬੜੇ ਦੁੱਖ ਦੀ ਗੱਲ ਹੈ ਕਿ ਲਗਾਤਾਰ ਝੂਠ ਪ੍ਰਚਾਰ ਕੀਤਾ ਜਾ ਰਿਹਾ। ਪਾਣੀ ਦਾ ਸੰਕਟ ਕਿਸਾਨ ਨੇ ਪੈਦਾ ਨਹੀਂ ਕੀਤਾ। ਝੋਨੇ ਦਾ ਕੱਢ ਲਓ, ਬਾਕੀ ਫਸਲਾਂ ਦਾ ਕੱਢ ਲਓ, ਬਾਕੀ ਜਿਹੜੀ ਟੋਟਲ ਜਿਹੜੀ ਪਾਣੀ ਦੀ ਵਰਤੋਂ ਹੁੰਦੀ ਹੈ ਉਹਦਾ ਦੇਖ ਲਓ, ਉਹਦੇ 'ਚ ਖੇਤੀ ਦਾ ਬਹੁਤ ਘੱਟ ਹਿੱਸਾ ਹੈਗਾ। ਟੋਟਲ ਅਸੈਸਮੈਂਟ ਕਰ ਲਓ ਤਾਂ ਪਾਣੀ ਜਿਹੜਾ ਹੈਗਾ ਉਹਦਾ ਸੰਕਟ ਪੈਦਾ ਕਰਨ ਵਾਲਾ ਕਿਸਾਨ ਨਹੀਂ ਹੈ। ਜਿਹੜੇ ਹੁਣ ਤੱਕ ਸਮਝੌਤੇ ਹੋਏ ਆ, ਟ੍ਰਿਬਿਊਨਲ ਬਣੇ ਆ, ਉਹ ਗੈਰ ਕਾਨੂੰਨੀ ਹੈ ਤੇ ਜੋ ਸਥਾਪਿਤ ਕਾਨੂੰਨ ਤੇ ਨਿਯਮਾਂ ਨੂੰ, ਸੰਵਿਧਾਨ ਨੂੰ ਛਿੱਕੇ ਟੰਗ ਕੇ ਬਣੇ ਆ, ਉਹ ਸਾਰੇ ਰੱਦ ਹੋਣੇ ਚਾਹੀਦੇ ਆ। Punjab ਦੇ ਵਿੱਚ ਅੱਜ ਖੇਤੀ ਹੀ ਮੁੱਖ ਧੰਦਾ ਰਹਿ ਗਿਆ ਤੇ ਖੇਤੀ ਤਾਂ ਚੱਲਣੀ ਹੈ ਜੇ ਪਾਣੀ ਹੋਏਗਾ, ਤੇ ਪਾਣੀ ਬਰਬਾਦ ਕਰਨ ਵਾਲਾ ਜਿਹੜਾ ਸਾਡਾ ਖੇਤੀ ਮਾਡਲ ਲਾਗੂ ਕੀਤਾ ਗਿਆ, ਉਹ ਜ਼ਿੰਮੇਵਾਰ ਆ। ਇਸ ਲਈ ਸਰਕਾਰ ਗੱਲਾਂ ਦਾ ਕੜਾਹ ਨਾ ਕਰੇ। ਜੋ ਚੋਣਾਂ ਵੇਲੇ ਜਾਂ ਪਹਿਲਾਂ ਗੱਲਾਂ ਕਰਦੇ ਰਹੇ ਆ, ਉਹਨਾਂ ਨੂੰ ਲਾਗੂ ਕਰੇ। ਜੀਵਨ ਪਿੱਛੇ ਨੂੰ ਨਹੀਂ ਜਾਣਾ। ਜਿਹੜਾ ਸਟਾਈਲ ਬਣ ਗਿਆ, ਲੋਕਾਂ ਨੇ ਪਿੱਛੇ ਨੂੰ ਨਹੀਂ ਜਾਣਾ। ਪਾਈਪ ਸਿਸਟਮ ਰਾਹੀਂ ਹਰ ਖੇਤ ਤੱਕ ਪਾਣੀ ਪਹੁੰਚਾਉਣਾ ਪੈਣਾ, ਇਹ ਤੋਂ ਬਿਨਾਂ ਸੰਭਵ ਹੀ ਹੈ ਨਹੀਂ। ਇਸ ਕਰਕੇ ਨਹਿਰੀ ਪਾਣੀ ਜਿਹੜਾ, ਜਿਵੇਂ ਦਿੱਲੀ ਹਾਈ ਕੋਰਟ ਨੇ ਫੈਸਲਾ ਕਰਿਆ ਕਿ ਗਰਾਊਂਡ ਵਾਟਰ ਕੱਢਣਾ ਘੱਟ ਕੀਤਾ ਜਾਵੇ ਜਾਂ ਬੰਦ ਕੀਤਾ ਜਾਵੇ, ਸਾਰੀਆਂ ਲੋੜਾਂ ਪੂਰੀਆਂ ਕਰਨ ਲਈ ਨਹਿਰੀ ਪਾਣੀ ਜਿਹੜਾ ਉਹਦੀ ਵਰਤੋਂ ਕੀਤੀ ਜਾਵੇ। ਨਹਿਰੀ ਪਾਣੀ ਕਹਿੰਦੇ ਆ ਘੱਟ ਹੈ ਜਿੰਨੀ ਸਾਨੂੰ ਜ਼ਰੂਰਤ ਆ, ਕਿੱਥੋਂ ਆਉਣਾ, ਕਿਵੇਂ ਆਉਣਾ, ਕੀ ਉਹਦੀ ਪੂਰਤੀ ਕਰਨੀ ਆ। ਆਹ ਅਜਨਾਲੇ ਦੇ ਵਿੱਚ ਅੰਮ੍ਰਿਤਸਰ ਏਰੀਏ 'ਚ ਨਹਿਰ ਟੁੱਟ ਗਈ ਹੈ ਪਿਛਲੇ ਸਾਲ। ਇਹ ਲਾਈ ਰੱਖੇ ਆ ਸਾਰਾ ਤੇ ਨਹਿਰਾਂ ਦੀ, ਡਰੇਨਾਂ ਦੀ ਸਫਾਈ ਨਹੀਂ ਕੀਤੀ ਗਈ। ਹੁਣ ਵੀ ਜਿਹੜਾ ਹੈਗਾ ਉਹ ਸਾਰਾ ਉਵੇਂ ਖੜ੍ਹਾ। ਜਿੰਨੀ ਸਮਰੱਥਾ ਦੀਆਂ ਨਹਿਰਾਂ ਸੀਗੀਆਂ ਜਿਸ ਵੇਲੇ ਬਣਾਈਆਂ ਸੀ, ਅੱਜ ਉਹਦਾ ਜਿਹੜੀ ਉਹਦੀ ਵਰਤੋਂ ਘੱਟ ਹੋ ਰਹੀ ਹੈ ਤੇ ਓਨਾ ਪਾਣੀ ਜੇ ਪੂਰਾ ਛੱਡਿਆ ਜਾਵੇ, ਉਹ ਝੱਲਣ ਜੋਗੇ ਹੀ ਹੈ ਨਹੀਂ। ਜਿਹੜਾ ਸਮਾਂ ਇਹਦੀ ਸਫਾਈ ਵਾਸਤੇ ਵਰਤਣਾ ਸੀ, ਉਹ ਸਰਕਾਰ ਕਰ ਨਹੀਂ ਰਹੀ। ਸਰਕਾਰ ਆਪਣੀ ਜ਼ਿੰਮੇਵਾਰੀ ਨਹੀਂ ਨਿਭਾ ਰਹੀ ਤੇ ਜੇਕਰ ਜ਼ਿੰਮੇਵਾਰੀ ਸਰਕਾਰ ਨਹੀਂ ਨਿਭਾਊਗੀ ਤਾਂ ਸੰਯੁਕਤ ਕਿਸਾਨ ਮੋਰਚੇ ਦੀ ਡਿਊਟੀ ਹੈ। ਅੱਜ ਅਸੀਂ ਇਹ ਸਾਰੀ ਗੱਲ ਨੂੰ ਫਲੈਸ਼ ਕਰਕੇ, ਸਮਝ ਕੇ ਘਰ ਘਰ ਲੈ ਕੇ ਜਾਵਾਂਗੇ ਤੇ ਜੇ ਸਰਕਾਰ ਇਹ ਡਿਊਟੀ ਨਹੀਂ ਕਰੂ, ਸੰਯੁਕਤ ਕਿਸਾਨ ਮੋਰਚਾ ਪੂਰੀ ਸ਼ਕਤੀ ਲਾਏਗਾ, ਸਰਕਾਰ ਨੂੰ ਮਜਬੂਰ ਕਰੇਗਾ ਕਿ ਜਿਹੜਾ ਇਹ ਮਸਲਾ ਹੱਲ ਕਰੇ। ਔਰ ਇਹਦੇ ਨਾਲ ਹੀ ਫਸਲੀ ਵਿਭਿੰਨਤਾ ਜੁੜੀ ਹੋਈ ਹੈ, ਇਹਦੇ ਨਾਲ ਹੀ ਰੁਜ਼ਗਾਰ ਜੁੜਿਆ ਹੋਇਆ। ਇਸ ਕਰਕੇ ਸਾਰੇ ਮਾਮਲੇ ਹੱਲ ਕਰਨ ਲਈ ਜ਼ਰੂਰੀ ਹੈ ਕਿ ਸਾਰੀਆਂ ਫਸਲਾਂ ਦੀ ਕਾਨੂੰਨੀ ਗਰੰਟੀ ਹੋਵੇ ਔਰ ਲਾਹੇਵੰਦ ਭਾਅ ਦਿੱਤਾ ਜਾਵੇ। MSP ਵੀ ਜੋ ਮਾਹਰ ਕਹਿੰਦੇ ਆ, ਉਹਦੇ ਮੁਤਾਬਕ ਨਹੀਂ ਅਨਾਉਂਸ ਹੁੰਦੀ, ਉਹ ਵੀ ਘੱਟ ਹੁੰਦੀ ਆ ਤੇ ਉਹ ਵੀ ਦਿੱਤੀ ਨਹੀਂ ਜਾ ਰਹੀ, ਖਰੀਦ ਨਹੀਂ ਕੀਤੀ ਜਾ ਰਹੀ। SKM ਅੱਜ ਇਸ ਗੱਲ 'ਤੇ ਐਲਾਨ ਕਰਦਾ ਕਿ ਅਸੀਂ ਅੱਗੇ ਅਗਲੇ ਦਿਨਾਂ 'ਚ ਮੀਟਿੰਗ ਕਰਕੇ ਜ਼ਰੂਰ ਪ੍ਰੋਗਰਾਮ ਬਣਾਵਾਂਗੇ। ਜੇ ਸਰਕਾਰ ਅਹਿਲ ਰਹੇਗੀ, ਨਹੀਂ ਕੁਛ ਕਰੇਗੀ, ਤਾਂ ਅਸੀਂ ਆਪਣੀ ਸ਼ਕਤੀ ਨਾਲ ਸਰਕਾਰ ਨੂੰ ਮਜਬੂਰ ਕਰਾਂਗੇ।
ਹਾਂਜੀ, ਰਵਿੰਦਰ ਪਟਿਆਲਾ ਜੀ।
ਸਾਥੀਓ, ਮੈਂ ਬਸ ਇੱਕੋ ਹੀ ਨੁਕਤਾ ਰੱਖਣਾ, ਕੋਈ ਦੁਹਰਾਅ ਕੀਤੇ ਬਗੈਰ। Punjab ਦਾ ਸਾਰਾ ਨਹਿਰੀ ਸਿਸਟਮ ਹੈ ਜਿਹੜਾ, ਉਹ ਇਸ ਸਮੇਂ ਇੱਕ ਕਿਸਮ ਨਾਲ ਹੌਚ-ਪੌਚ ਹੋਇਆ ਹੋਇਆ।
ਵਾਟਰ ਅਲਾਉਂਸ ਹੈ ਜਿਹੜਾ ਕਿਸਾਨਾਂ ਨੂੰ ਜੋ ਮੋਗਿਆਂ ਤੋਂ ਪਾਣੀ ਮਿਲਦਾ, ਇਹ ਅੰਗਰੇਜ਼ਾਂ ਦੇ ਦੌਰ ਦਾ ਤੈਅ ਹੋਇਆ ਹੋਇਆ ਪਾਣੀ ਹੈ, ਜਦੋਂ ਕਿ ਅੱਜ ਪੰਜਾਬ ਦੀ ਖੇਤੀ ਨੂੰ ਉਸ ਤੋਂ ਕਿਤੇ ਵੱਧ ਲੋੜ ਹੈ। ਅੱਜ ਦੇ ਸੈਮੀਨਾਰ 'ਚ ਪ੍ਰਮੁੱਖ ਰੂਪ 'ਚ ਇਹ ਵੀ ਗੱਲ ਉੱਭਰ ਕੇ ਸਾਹਮਣੇ ਆਈ ਕਿ ਇਹ ਸਾਰੇ ਨਹਿਰੀ ਸਿਸਟਮ ਨੂੰ ਰੀਵੈਂਪ ਕਰਨ ਲਈ, ਸਾਰੇ ਨੂੰ ਠੀਕ ਠਾਕ ਹਾਲਤ 'ਚ ਲਿਆਉਣ ਲਈ 15,000 ਕਰੋੜ ਰੁਪਏ ਦਾ ਜਿਹੜਾ ਇੱਕ ਐਸਟੀਮੇਟਡ ਖਰਚਾ ਹੈ ਜਿਹੜਾ ਉਹਦੀ ਜ਼ਰੂਰਤ ਹੈ। Punjab government, central government, central government ਨੇ ਹੁਣੇ ਬਜਟ ਲਿਆਉਣਾ ਆਪਣਾ। ਅਸੀਂ ਇਸ ਤਰ੍ਹਾਂ ਦਾ ਇੱਕ ਵਿਚਾਰ ਸੀ ਵੀ ਸੈਂਟਰਲ ਗਵਰਨਮੈਂਟ ਨੂੰ ਪੰਜਾਬ ਦੇ ਇਰੀਗੇਸ਼ਨ ਸਿਸਟਮ ਨੂੰ ਠੀਕ ਕਰਨ ਲਈ ਘੱਟੋ ਘੱਟ ਇਹ ਪੈਕੇਜ ਹੈ ਜਿਹੜਾ ਉਹ ਦੇਣਾ ਚਾਹੀਦਾ ਔਰ ਪੰਜਾਬ ਗਵਰਨਮੈਂਟ ਨੂੰ ਨਹਿਰੀ ਸਿਸਟਮ ਨੂੰ ਠੀਕ ਢੰਗ ਨਾਲ ਚਲਾਉਣ ਲਈ ਇਹ ਸਾਰੇ ਨੂੰ ਰੀਵੈਂਪ ਕਰਦੇ ਹੋਏ ਵਾਟਰ ਅਲਾਉਂਸ ਅੱਜ ਦੀਆਂ ਖੇਤੀ ਜ਼ਰੂਰਤਾਂ ਮੁਤਾਬਕ ਤੈਅ ਕਰਨਾ ਚਾਹੀਦਾ ਹੈ। ਅੰਗਰੇਜ਼ਾਂ ਦੇ ਸਿਸਟਮ ਨਾਲੋਂ ਪਾਣੀ ਦੀ ਲੋੜ 6 ਗੁਣਾ ਵੱਧ ਗਈ ਹੈ, ਜਿਸ ਤਰ੍ਹਾਂ ਦਾ ਸਾਡਾ ਕ੍ਰੌਪ ਪੈਟਰਨ ਹੈਗਾ ਆ। ਤੋ ਇਸ ਗੱਲ ਵੱਲ ਨੂੰ ਵੀ ਸਰਕਾਰ ਨੂੰ ਧਿਆਨ ਹੈ ਜਿਹੜਾ ਦੇਣਾ ਚਾਹੀਦਾ। ਅੱਜ ਇਹ ਗੱਲ ਸਾਰੇ ਨਹਿਰੀ ਸਿਸਟਮ ਦੇ ਮਾਮਲੇ ਨਾਲ ਜੁੜੀ ਹੋਈ ਸਾਹਮਣੇ ਆਈ ਹੈ ਔਰ ਨਾਲੋਂ ਨਾਲ ਜਿੰਨਾ ਥਾਵਾਂ ਤੇ ਥਲੇ ਜਿਹੜੇ ਨਹਿਰਾਂ ਦੇ ਥਲੇ ਪੱਕੇ ਕੀਤੇ ਜਾ ਰਹੇ ਨੇ, ਉਹਨਾਂ 'ਚ ਜਿੰਨਾ ਜਿੰਨਾ ਥਾਵਾਂ ਤੇ ਨਕਸ਼ਿਆਂ ਦੇ ਵਿੱਚ ਵਾਟਰ ਰੀਚਾਰਜਿੰਗ ਪੁਆਇੰਟ ਹੈਗੇ ਨੇ ਨਹਿਰਾਂ 'ਚ, ਉਹ ਪੁਆਇੰਟ ਉਸੇ ਤਰ੍ਹਾਂ ਸੁਰੱਖਿਅਤ ਰੱਖੇ ਜਾਣ ਤਾਂ ਜੋ ਪਾਣੀ ਰੀਚਾਰਜ ਹੈ ਜਿਹੜਾ ਹੁੰਦਾ ਰਹੇ। ਮੋਟੇ ਰੂਪ 'ਚ ਅੱਜ ਇਹ ਗੱਲਾਂ ਨਿਕਲ ਕੇ ਸਾਹਮਣੇ ਆਈਆਂ। ਮੈਂ ਆਪਣੇ ਦੂਜੇ ਕਿਸਾਨ ਆਗੂਆਂ ਦੀ ਗੱਲ ਨੂੰ ਦੁਹਰਾਉਂਦਾ ਨਹੀਂ। ਤੁਸੀਂ ਸਾਰੇ ਅੱਜ ਇੱਥੇ ਆਏ, ਮੇਰੇ ਖਿਆਲ ਨਾਲ ਗੁਰਮੀਤ ਮਹਿਮਾ ਜੀ ਤੁਹਾਡਾ ਧੰਨਵਾਦ ਕਰਨਗੇ। ਬਹੁਤ ਬਹੁਤ ਸ਼ੁਕਰੀਆ।
ਇੱਕ ਸਵਾਲ ਸਭ ਤੋਂ ਵੱਡਾ ਇਹ ਹੈ, ਤੁਸੀਂ ਕਹਿ ਰਹੇ ਹੋ ਇੱਕ ਪਾਸੇ ਤਾਂ ਕੇਂਦਰ ਨਾਲ ਲੜਾਈ ਹੈ, ਸੂਬੇ ਨਾਲ ਲੜਾਈ ਹੈ, ਦੂਜੇ ਪਾਸੇ ਜਿਹੜੇ ਨਾਲ ਦੇ ਸੂਬੇ ਨੇ, ਅੱਜ ਵੀ ਉਹਨਾਂ ਦਾ ਬਿਆਨ ਆਇਆ ਸਾਹਮਣੇ ਮੁੱਖ ਮੰਤਰੀ ਹਰਿਆਣੇ ਦਾ, ਆਪੋਜੀਸ਼ਨ ਲੀਡਰ ਹੈ ਭੁਪਿੰਦਰ ਸਿੰਘ ਹੁੱਡਾ ਦਾ, ਉਹ ਕਹਿ ਰਹੇ ਨੇ ਕਿ ਸੁਪਰੀਮ ਕੋਰਟ ਨੇ ਜੋ ਕਿਹਾ ਉਹ ਮੰਨਣਾ ਚਾਹੀਦਾ ਤੇ ਪਾਣੀ ਜਿਹੜਾ ਸਾਨੂੰ ਮਿਲਣਾ ਚਾਹੀਦਾ SYL ਦਾ। ਉਹ ਤੇ ਕੀ ਕਹੋਗੇ? ਇੱਕ ਲੜਾਈ ਤਾਂ ਉਹ ਵੀ ਹੈ।
ਦੇਖੋ, ਇਸ ਸਮੇਂ ਜਿਹੜੀ ਸਥਿਤੀ ਹੈ, ਜਿੰਨਾ ਪਹਿਲਾਂ ਸਾਥੀਆਂ ਨੇ ਤੁਹਾਨੂੰ ਕਿਹਾ ਕਿ ਅੱਜ ਦੇ ਸੈਮੀਨਾਰ 'ਚ ਇਹ ਗੱਲ ਵੀ ਉਹ ਖੁੱਲ੍ਹੇ ਰੂਪ 'ਚ ਸੀ ਕਿ 56 ਤੋਂ ਲੈ ਕੇ ਅੱਜ ਤੱਕ ਜਿੰਨੇ ਅਕੋਰਡ ਹੋਏ, ਜਿਸ ਤਰ੍ਹਾਂ ਦੀਆਂ ਜੋ ਗੱਲਾਂ ਹੋਈਆਂ, ਉਸ ਮਾਮਲੇ ਨੂੰ ਠੀਕ ਢੰਗ ਨਾਲ ਟੈਕਲ ਹੀ ਨਹੀਂ ਕੀਤਾ ਗਿਆ। ਜਿਨ੍ਹਾਂ ਸੂਬਿਆਂ 'ਚੋਂ ਦਰਿਆ ਨਿਕਲਦਾ ਹੈ, ਹੱਕ ਪਹਿਲਾਂ ਉਹਨਾਂ ਦਾ, ਰਿਪੇਰੀਅਨ ਸਿਧਾਂਤ ਵੀ ਇਹ ਕਹਿੰਦਾ ਹੈ। ਇੰਟਰ ਸਟੇਟ ਵਾਟਰ ਡਿਸਪਿਊਟ ਜਿਹੜਾ 1956 ਦਾ ਐਕਟ ਹੈ, ਉਸ 'ਚ ਵੀ ਸੈਂਟਰ ਨੇ 14B ਦੀ ਅਮੈਂਡਮੈਂਟ ਕਰਕੇ ਆਪਣੇ ਕੋਲੇ ਰਾਈਟ ਲੈ ਕੇ ਗਈ ਹੈ। ਦਰਿਆ ਜਿੱਥੋਂ ਨਿਕਲਦੇ ਨੇ ਉੱਥੋਂ ਦਾ ਡਿਸਪਿਊਟ ਹੈ। ਹਰਿਆਣਾ ਸਾਡੇ ਚੋਂ ਨਿਕਲਿਆ, ਤਰਕ ਹੈ ਉਹਨਾਂ ਦਾ ਇੱਕ ਕਿ ਵੀ ਅਸੀਂ ਤੁਹਾਡੇ ਚੋਂ ਨਿਕਲੇ ਹਾਂ। ਤੋ 60-40 ਦੀ ਵੰਡ ਸੀ। ਜੇ ਰਿਪੇਰੀਅਨ ਨੂੰ ਛੱਡ ਕੇ ਉਹ ਤਰਕ ਤੇ ਵੀ ਮੰਨ ਲਈਏ ਤਾਂ ਫਿਰ ਜਮਨਾ ਦਾ ਪਾਣੀ ਵੀ ਵਿੱਚ ਕਾਊਂਟ ਹੋਣਾ ਚਾਹੀਦਾ ਹੈ। ਤੋ ਇਸ ਕਰਕੇ ਇਹ ਮਾਮਲੇ ਬਹੁਤ ਗੰਭੀਰਤਾ ਨਾਲ ਹੱਲ ਕਰਨ ਵਾਲੇ ਨੇ। ਇਹਦੇ ਚ ਕਨਸਟੀਟਿਊਸ਼ਨ, ਰਿਪੇਰੀਅਨ ਪ੍ਰਿੰਸੀਪਲ ਤੇ ਪ੍ਰਵੇਲਿੰਗ ਜਿਹੜੇ ਸਾਡੇ ਟੋਟਲ ਜਿਹੜਾ ਲਾ ਆ, ਉਸ ਅਕੋਰਡਿੰਗ ਫੈਸਲਾ ਹੋਵੇ, ਇਹਦੇ 'ਚ ਕੋਈ ਪੋਲਿਟਿਕਸ ਨਾ ਹੋਵੇ।
ਉਹ ਵੀ ਸਾਡੇ ਹੀ ਭਰਾ ਨੇ। ਮਨੁੱਖਤਾ, ਅਸੀਂ ਮਨੁੱਖਤਾ ਪੱਖੀ ਆ, ਪਰ ਇਹ ਨਹੀਂ ਹੋ ਸਕਦਾ ਕਿ ਅਸੀਂ ਆਪਣੇ ਆਪ ਨੂੰ ਮਾਰ ਕੇ ਕਿਸੇ ਹੋਰ ਦਾ ਭਲਾ ਕਰੀਏ। punjab ਦੀ ਲੋੜ ਨੂੰ ਪੂਰਾ ਕਰਨਾ ਐਜ਼ ਪਰ ਰਿਪੇਰੀਅਨ ਪ੍ਰਿੰਸੀਪਲ, ਸਾਡਾ ਪੀਣ ਦਾ, ਸਾਡਾ ਖੇਤੀ ਦਾ ਤੇ ਸਾਡੀ ਇੰਡਸਟਰੀ ਦੀ ਲੋੜ ਲਈ ਪਹਿਲਾ ਰਾਈਟ ਸਾਡਾ ਆ। ਸਾਡਾ ਇਹ ਰਾਈਟ ਤਾਂ ਪ੍ਰੀਜ਼ਰਵ ਹੋਣਾ ਚਾਹੀਦਾ। ਸਾਨੂੰ ਪਾਣੀ ਘੱਟ ਮਿਲ ਰਿਹਾ, ਸਾਡਾ ਤਾਂ ਖੇਤੀ ਰਕਬਾ ਹੈ ਜਿਹੜਾ ਨਹਿਰੀ ਪਾਣੀ ਤਹਿਤ, ਉਹਦੀ ਸਿੰਚਾਈ ਦਾ ਰਕਬਾ ਘਟ ਗਿਆ ਸਾਡਾ ਤਾਂ ਪਹਿਲਾਂ ਨਾਲੋਂ। ਇਸ ਨੂੰ ਕਿਵੇਂ ਅੱਗੇ ਵਧਾਇਆ ਜਾਵੇ, ਇਹ ਚੀਜ਼ਾਂ ਦੇ ਉੱਪਰੋਂ ਇਹ ਲੋੜ ਹੈ ਜਿਹੜੀ ਉਹ ਖੜੀ ਹੋ ਰਹੀ ਹੈ। ਔਰ ਜ਼ਮੀਨ ਦਾ ਪਾਣੀ ਜਿਸ ਹਿਸਾਬ ਨਾਲ ਥੱਲੇ ਖਤਮ ਹੋ ਰਿਹਾ, 2039 ਤੱਕ ਮਾਹਰਾਂ ਦੀ ਰਿਪੋਰਟ ਆ, ਅੱਜ ਵੀ ਇਸ ਸੈਮੀਨਾਰ 'ਚ ਉਹਨਾਂ ਨੇ ਪੇਸ਼ ਕੀਤੀ ਹੈ, ਸਾਡਾ ਜ਼ਮੀਨ ਹੇਠਲਾ ਪਾਣੀ ਖਤਮ ਹੋ ਜਾਣਾ। ਇਸ ਕਰਕੇ ਸੱਭਿਅਤਾ ਦੇ ਸਾਰੇ ਪਹਿਲੂਆਂ ਨੂੰ ਧਿਆਨ 'ਚ ਰੱਖਦੇ ਹੋਏ ਫੈਸਲਾ ਕਰਨਾ ਚਾਹੀਦਾ ਔਰ ਉਸ ਲਈ ਰਿਪੇਰੀਅਨ ਪ੍ਰਿੰਸੀਪਲ ਔਰ ਕਨਸਟੀਟਿਊਸ਼ਨ 'ਚ ਜੋ ਕੁਝ ਹੱਕ ਨੇ ਇਸ ਸਾਰੇ ਮਾਮਲੇ 'ਚ, ਉਹਨਾਂ ਦਾ ਖਿਆਲ ਰੱਖਦੇ ਹੋਏ ਇਸ ਦਾ ਸੋਲੂਸ਼ਨ ਹੈ ਜਿਹੜਾ ਕੱਢਣਾ ਚਾਹੀਦਾ।
ਸਰਕਾਰੀ ਨੁਮਾਇੰਦਿਆਂ ਨਾਲ ਪਹੁੰਚ ਦੀ ਗੱਲ ਹੋਈ ਹੈ, ਕੋਈ ਮੈਮੋਰੈਂਡਮ ਦਿਓਗੇ?
ਸੁਰਖਾਬ ਜੀ, ਅੱਜ ਅਸੀਂ ਇੱਕ ਜਨਰਲ ਐਜੂਕੇਸ਼ਨ ਦੇ ਪਰਪਸ ਨਾਲ ਮਾਹਰਾਂ ਨਾਲ ਆਪਣੀ ਗੱਲ ਰੱਖੀ ਹੈ। ਇਸ ਸੈਮੀਨਾਰ ਦੇ ਕੁਝ ਹਾਸਲ ਨੇ ਜਿਹੜੇ ਤੁਹਾਡੇ ਨਾਲ ਸਾਂਝੇ ਕੀਤੇ ਨੇ। ਲਾਜ਼ਮੀ ਤੌਰ ਤੇ ਅੱਗੇ ਮੀਟਿੰਗਾਂ ਕਰਾਂਗੇ ਔਰ ਇਹਨਾਂ ਮੀਟਿੰਗਾਂ ਦੇ ਵਿੱਚ ਅਸੀਂ ਚਰਚਾ ਕਰਕੇ ਕੋਈ ਨਾ ਕੋਈ ਅਗਲਾ ਕੋਈ ਰੁਖ ਹੈ ਜਿਹੜਾ ਉਹ ਲਵਾਂਗੇ।
ਇੱਕ ਸੈਕਿੰਡ, ਮੈਂ ਨਾ ਸਿਰਫ ਇੱਕ ਸੰਬੰਧ ਵਿੱਚ ਕਹਿਣਾ ਹੈ, ਜਿਵੇਂ ਸਾਥੀ ਨੇ ਸੁਪਰੀਮ ਕੋਰਟ ਦੇ ਬਾਰੇ ਪੁੱਛਿਆ ਹੈ ਨਾ, ਸੁਪਰੀਮ ਕੋਰਟ ਦੇ ਵਿੱਚ ਜਿੰਨੇ ਵੀ ਕੇਸ ਦੇ ਵਿੱਚ ਸੁਣਵਾਈ ਚੱਲਦੀ ਹੈ, ਚੱਲਣੀ ਹੈ, ਉਹ ਇੱਕੋ ਹੀ ਨੁਕਤੇ ਤੇ ਹੈ। ਉਹ ਬਾਰ-ਬਾਰ ਕਹਿੰਦੇ ਨੇ SYL ਬਣਾਓ, ਕਿਉਂਕਿ ਇੱਕ ਐਗਰੀਮੈਂਟ ਇਹ ਹੈ ਵੀ SYL ਬਣਨੀ ਹੈ, ਪਰ ਨਾਲ ਇਹ ਵੀ ਕਹਿੰਦੇ ਆ ਵੀ we are least concerned with the allocation of water. ਸਾਡਾ ਪਾਣੀ ਨਾਲ ਕੋਈ ਸੰਬੰਧ ਨਹੀਂ, ਨਹਿਰ ਬਣਾਓ, ਪਾਣੀ ਹੈ ਕਿ ਨਹੀਂ ਹੈ ਇਹ ਦੂਜੀ ਗੱਲ ਹੈ। ਇਸ ਲਈ ਇਹ ਬਹੁਤ ਰਿਡਿਕੂਲਸ ਹੈ। ਉੱਥੋਂ ਨਾ ਕੋਈ ਇਹੋ ਜਿਹਾ ਫੈਸਲਾ ਹੋਣਾ ਹੈ। ਜਦ ਤੱਕ ਪਾਣੀ ਦੀ ਮਾਲਕੀ, ਸਰਪਲਸ ਵਾਟਰ, ਪਾਣੀ ਕਿੱਥੋਂ ਆਉਣਾ ਉਹਦਾ ਫੈਸਲਾ ਨਹੀਂ ਹੋਣਾ, ਤਾਂ SYL ਦੀ ਕੋਈ ਤੁਕ ਹੈ ਨਹੀਂ। ਇਸ ਲਈ ਅੱਜ ਇਹ ਸੈਮੀਨਾਰ ਦੇ ਵਿੱਚ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਸਾਰੇ ਸਮਝੌਤੇ ਗੈਰ ਕਾਨੂੰਨੀ ਨੇ, ਸਾਰੇ ਸਮਝੌਤੇ ਰੱਦ ਹੋਣ, ਪਾਣੀ punjab ਕੋਲ ਹੈ ਨਹੀਂ। ਮਹਾਰਾਜ ਨੇ ਇਹ ਕਿਹਾ ਵੀ ਜ਼ਮੀਨ ਹੇਠਲਾ ਪਾਣੀ ਹੈ, ਉਹ ਵੀ ਮੁੱਕ ਰਿਹਾ। ਜੇ ਉਹ ਪਾਣੀ ਮੁੱਕ ਜਾਂਦਾ ਹੈ ਤਾਂ punjab ਜਿਹੜਾ ਖੇਤੀਬਾੜੀ ਪ੍ਰਧਾਨ ਸੂਬਾ ਹੈ, ਖੇਤੀਬਾੜੀ ਦੇ ਉੱਪਰ ਨਿਰਭਰ ਹੈ, ਤਾਂ punjab 'ਚ ਨਾ ਫਸਲ ਰਹਿਣੀ ਨਾ ਨਸਲ ਬਣਨੀ ਰਹਿਣੀ, ਮਾਈਗ੍ਰੇਸ਼ਨ ਹੋਣੀ ਹੈ, ਲੋਕ ਜਾ ਰਹੇ ਵੱਡੀ ਪੱਧਰ ਤੇ। ਇਸ ਲਈ punjab ਨੂੰ ਸਭ ਤੋਂ ਵੱਧ ਫਿਕਰਮੰਦੀ ਹੈ ਇਸ ਦੀ। ਜ਼ਮੀਨ ਹੇਠਲਾ ਪਾਣੀ ਵੀ ਬਚਾਉਣਾ ਹੈ, ਉਹ ਬਚਣਾ ਤਾਂ ਹੈ ਜੇ ਨਹਿਰੀ ਪਾਣੀ ਮਿਲਣਾ। ਸੋ ਅੱਜ ਸਾਰੀ ਲੜਾਈ ਨਹਿਰੀ ਪਾਣੀ ਦੀ ਹੈ। ਨਹਿਰੀ ਪਾਣੀ punjab ਤੋਂ ਬਾਹਰ ਜਾ ਰਿਹਾ ਲਗਾਤਾਰ, ਗਲਤ ਸਮਝੌਤੇ ਹੋਏ ਨੇ, ਮਹਾਰਾਜ ਨੇ ਬਾਰ-ਬਾਰ ਇਸ ਉੱਪਰ ਬਲ ਦਿੱਤਾ ਹੈ ਔਰ ਕਾਨੂੰਨ ਅਨੁਸਾਰ punjab ਉਸ ਦਾ ਮਾਲਕ ਹੈ। ਸੰਵਿਧਾਨ ਇਹ ਕਹਿੰਦਾ ਹੈ, ਸਾਰੇ ਫੈਸਲੇ ਸੰਵਿਧਾਨ ਔਰ ਰਿਪੇਰੀਅਨ ਕਾਨੂੰਨ ਅਨੁਸਾਰ ਉਹ ਹੋਣੇ ਚਾਹੀਦੇ ਨੇ ਅਗਲੇ ਵੀ, ਉਹਨਾਂ ਦੇ ਉੱਪਰ ਵੀ ਮਾਲਕੀ ਤੈਅ ਹੋਣੀ ਚਾਹੀਦੀ।
ਇੱਕ ਹੋਰ ਗੱਲ ਜਿਹੜੀ ਸਾਡੇ ਹੁਣੇ ਨੋਟਿਸ 'ਚ ਆਈ ਹੈ ਕਿ punjab ਦੇ ਕਿਸਾਨਾਂ ਨੂੰ ਚੰਡੀਗੜ੍ਹ 'ਚ ਫਸਲ ਵੇਚਣ ਤੋਂ ਰੋਕਿਆ ਜਾ ਰਿਹਾ। ਚੰਡੀਗੜ੍ਹ punjab ਦੀ ਧਰਤੀ ਦੇ ਉੱਪਰ ਉਸਰਿਆ ਸੀ। ਇਹ ਟੋਟਲ ਨਿਖੇਧੀ ਹੈ ਇਸ ਗੱਲ ਦੀ, ਇਹ ਧੱਕਾ ਆ ਔਰ ਇਸ ਮਾਮਲੇ ਨੂੰ ਸੀਰੀਅਸਲੀ ਅਸੀਂ ਇੱਥੋਂ ਮੰਗ ਕਰਦੇ ਹਾਂ ਕਿ ਇਹ ਜਿਹੜਾ ਵਿਤਕਰਾ ਹੈ ਟੋਟਲ ਬੰਦ ਕੀਤਾ ਜਾਵੇ। ਚੰਡੀਗੜ੍ਹ punjab ਦਾ ਔਰ ਇਸ ਮਾਮਲੇ 'ਚ ਇਹ ਸਹਿਣ ਨਹੀਂ ਕੀਤਾ ਜਾਊਗਾ।
ਇੱਕ ਨਾ punjab ਵਾਟਰ ਰੈਗੂਲੇਸ਼ਨ ਜਿਹੜਾ ਬੋਰਡ ਹੈਗਾ, ਉਹਨੇ ਵੀ ਸੁਝਾਅ ਦਿੱਤੇ ਨੇ punjab ਸਰਕਾਰ ਨੂੰ ਕਿ ਪਾਣੀ ਜਿਹੜੀ ਹੈ ਸਪਲਾਈ ਦਿੱਤੀ ਜਾਂਦੀ ਹੈ, ਬਿਜਲੀ ਜਿਹੜੀ ਆ ਉਹਦੇ 'ਚ ਵੀ ਕਟੌਤੀ ਕੀਤੀ ਜਾਵੇ, ਕਿਉਂਕਿ ਕਿਸਾਨ ਜਿਹੜੇ ਆ ਉਹ ਜ਼ਿਆਦਾ ਟਿਊਬਵੈੱਲ ਚਲਾਈ ਰੱਖਦੇ ਨੇ। ਤੁਹਾਨੂੰ ਲੱਗਦਾ ਕਿ ਤੁਸੀਂ ਵੀ ਉਸ ਰਿਪੋਰਟ ਬਾਰੇ ਕੋਈ ਜ਼ਿਕਰ ਹੋਇਆ ਉਹਦੇ ਸੈਮੀਨਾਰ?
ਦੇਖੋ, ਟੋਟੈਲਿਟੀ ਦੇ ਵਿੱਚ punjab ਜਿਸ ਤਰ੍ਹਾਂ ਦੇ ਖੇਤੀ ਸੰਕਟ 'ਚ ਹੈ, ਇਹਦੇ 'ਚ ਪਾਣੀ ਔਰ ਬਾਕੀ ਚੀਜ਼ਾਂ ਜੁੜੀਆਂ ਹੋਈਆਂ, ਡਾਈਵਰਸੀਫਿਕੇਸ਼ਨ, ਕੰਪਰੀਹੈਂਸਿਵਲੀ ਚੀਜ਼ ਡੀਲ ਕਰਨ ਦੀ ਲੋੜ ਹੈ। ਕੋਈ ਇੱਕ ਚੀਜ਼ ਫੜ ਕੇ ਤੁਸੀਂ ਕੋਈ ਕਾਸਮੈਟਿਕ ਹੱਲ ਨਹੀਂ ਕਰ ਸਕਦੇ। ਤੋ ਇਸ ਕਰਕੇ ਐਗਰੇਰੀਅਨ ਸੈਕਟਰ 'ਚ ਟੋਟਲ ਮਾਡਲ ਕਿਵੇਂ ਬਦਲਿਆ ਜਾਵੇ ਔਰ ਐਗਰੀਕਲਚਰ ਜਿਹੜੀ ਇਰੀਗੇਸ਼ਨ ਆ ਉਹ ਕਨਾਲ ਵਾਟਰ ਤੇ ਕਿਵੇਂ ਜ਼ਿਆਦਾ ਹਿੱਸਾ ਕਵਰ ਕੀਤਾ ਜਾ ਸਕਦਾ ਹੋਵੇ, ਇਸ ਤੇ ਗਵਰਨਮੈਂਟ ਨੂੰ ਥੋਰੋਲੀ ਕੰਮ ਕਰਨਾ ਚਾਹੀਦਾ। ਔਰ ਇਸ ਮਾਮਲੇ 'ਚ ਜਿੱਥੇ ਸੈਂਟਰ ਤੋਂ ਕੁਝ ਅਸੀਂ ਪੈਕੇਜ ਦੀ ਮੰਗ ਕਰਦੇ ਹਾਂ, ਉੱਥੇ ਅਸੀਂ punjab ਗਵਰਨਮੈਂਟ ਨੂੰ ਵੀ ਕਹਿੰਦੇ ਹਾਂ ਕਿ ਇਸ ਮਾਮਲੇ ਤੇ ਥੋਰੋਲੀ ਕੰਮ ਕਰਨਾ। Punjab ਗਵਰਨਮੈਂਟ ਦੀ ਐਗਰੀਕਲਚਰ ਪਾਲਿਸੀ ਕਿੱਥੇ ਗਈ, ਸਾਡਾ ਸਵਾਲ ਹੈ। ਇਸ ਕਰਕੇ ਕੋਈ ਇੱਕ ਚੀਜ਼ ਨਾਲ ਕਾਸਮੈਟਿਕ ਹੱਲ ਨਹੀਂ ਹੋਣਾ ਇਸ ਗੱਲ ਦਾ। ਕੋਈ ਕਹਿੰਦਾ ਇਸ ਤਰ੍ਹਾਂ ਕਰ ਲਓ, ਇਸ ਤਰ੍ਹਾਂ ਕਰ ਲਓ, ਟੋਟਲ ਸਾਰੀ ਚੀਜ਼ ਨੂੰ ਕੰਪਰੀਹੈਂਸਿਵਲੀ ਡੀਲ ਕਰਨ ਦਾ ਸਵਾਲ ਹੈ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।